ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ। ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾਂ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਇਹ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਆ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ। ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾਂ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਇਹ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਆ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ। ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾਂ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਇਹ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਆ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ। ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾਂ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਇਹ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਆ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ। ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾਂ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਇਹ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਆ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ।
ਦਲਬੀਰ ਗੋਲਡੀ ਹੁਣੀ ਛੱਡ ਗਏ।
ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਉਹ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਹੈ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ। ਨਾਰਾਜ਼ਗੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ।
ਦਲਬੀਰ ਗੋਲਡੀ ਹੁਣੀ ਛੱਡ ਗਏ।
ਗੱਲ ਆ, ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾ। ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ, ਜਿੱਤਣਾ ਇੱਕ ਨੇ ਆ। ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਉਹ ਸੀਟ, ਤੇ ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਸ਼ੁਕਰਾਨਾ ਅਦਾ ਕਰੀਏ। ਘਰ 'ਚ ਯਾਰ ਦੋ ਜੀ ਅਸੀਂ, ਇੱਕ ਮੈਂ ਕਾਂਗਰਸ ਪਾਰਟੀ ਤੋਂ ਆ, ਦੂਜਾ ਆਜ਼ਾਦ ਹੈ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ? ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਠੀਕ ਹੈ।
Subscribe to One India channel and never miss an update.